ਇਹਨਾਂ ਤਸਵੀਰਾਂ ਦੇ ਵਿੱਚ ਨਜ਼ਰ ਆ ਰਹੀ ਕੁੜੀ ਦਾ ਨਾਮ ਰਾਜਦੀਪ ਕੌਰ ਹੈ, ਜਿਸ ਦਾ 1 ਸਾਲ ਪਹਿਲਾਂ ਇੱਕ ਚਰਚ ਵਿੱਚ ਜਾਣ ਵਾਲੇ ਮੁੰਡੇ ਦੇ ਨਾਲ ਵਿਆਹ ਹੋਇਆ ਸੀ ਤੇ ਵਿਆਹ ਤੋਂ ਬਾਅਦ ਅਚਾਨਕ ਘਰਵਾਲੇ ਨੂੰ ਘਰਵਾਲੀ ਦੇ ਵਿੱਚ ਚੁੜੇਲ ਆਉਂਦੀ ਦਿਖਾਈ ਦਿੱਤੀ ਤੇ ਫਿਰ ਚੁੜੇਲ ਤੋਂ ਆਪਣਾ ਪਿੱਛਾ ਛੁਡਾਉਣ ਲਈ ਘਰਵਾਲੇ ਨੇ ਘਰਵਾਲੀ ਦੇ ਨਾਲ ਅਜਿਹਾ ਕਾਰਾ ਕਰ ਦਿੱਤਾ ਕਿ ਜਿਸ ਦੇ ਬਾਰੇ ਸੁਣ ਕੇ ਤੁਸੀਂ ਹੈਰਾਨ ਹੋ ਜਾਓਗੇ। ਇਸ ਮੌਕੇ ਆਪਣੇ ਘਰਵਾਲੇ ਤੇ ਗੰਭੀਰ ਇਲਜ਼ਾਮ ਲਗਾਉਂਦੇ ਹੋਏ ਇਹ ਸਿੱਖ ਸਿਧਾਂਤਾਂ ਨੂੰ ਮੰਨਣ ਵਾਲੀ ਕੁੜੀ ਰਾਜਦੀਪ ਕੌਰ ਨੇ ਜੋ ਦੱਸਿਆ, ਉਹ ਸੁਣ ਤੁਸੀਂ ਸੋਚਾਂ ਵਿੱਚ ਜ਼ਰੂਰ ਪੈ ਜਾਓਗੇ ਕਿ ਆਖਿਰ ਇਹ ਦੁਨੀਆ ਕਿੱਧਰ ਨੂੰ ਤੁਰ ਪਈ ਹੈ।
ਰਹਿਣ ਵਾਲੇ ਤੇ ਕੀ ਗੱਲ ਹੋਈ ਸਾਰੀ?
ਮੇਰਾ ਨਾਮ ਰਾਜਦੀਪ ਆ।
ਹਾਂਜੀ, ਕਿੱਥੋਂ ਦੇ ਰਹਿਣ ਵਾਲੇ?
ਮੈਂ ਮਜੀਠਾ ਰੋਡ ਦੀ ਰਹਿਣ ਵਾਲੀ ਹਾਂ। ਸਹੁਰੇ ਮੇਰੇ ਲੁਹਾਰਕਾ ਰੋਡ 'ਤੇ ਆ, ਨੰਗਲੀ ਕਲੋਨੀ, ਅਤੇ ਮੈਨੂੰ ਤੰਗ ਪਰੇਸ਼ਾਨ ਕਰਦੇ ਆ। ਉਹ ਮੈਨੂੰ ਮੇਰੇ ਵਿਆਹ ਨੂੰ 1 ਸਾਲ ਅਤੇ 1 ਮਹੀਨਾ ਹੋ ਗਿਆ ਹੈ।
ਕਿੰਨੀ ਦੇਰ ਹੋ ਗਈ ਤੁਹਾਡੇ ਵਿਆਹ ਨੂੰ ਜੀ? ਹਾਂਜੀ, ਤੇ ਹੁਣ ਕੀ ਗੱਲ ਹੋਈ ਜੀ?
ਹੁਣ ਗੱਲ ਮੈਂ ਇਹ ਆ ਕਿ ਮੈਂ ਪ੍ਰੈਗਨੈਂਟ ਹਾਂ ਅਤੇ ਮੈਨੂੰ ਸੱਸ ਨੇ ਧੱਕੇ ਮਾਰ ਕੇ ਘਰੋਂ ਕੱਢਿਆ, ਸਹੁਰਾ ਵੀ ਹੱਥੀਂ ਪਿਆ ਏ ਅਤੇ ਉਹ ਕਹਿੰਦੇ ਕਿ ਇੱਥੋਂ ਨਿਕਲ ਜਾ ਅਤੇ ਸਾਡੀ ਕੁੜੀ ਨੂੰ ਕੁਝ ਹੋ ਗਿਆ, ਤੈਨੂੰ ਨਹੀਂ ਅਸੀਂ ਛੱਡਣਾ ਅਤੇ ਤੂੰ ਇੱਥੋਂ ਨਿਕਲ ਜਾਏਂਗੀ ਤਾਂ ਚੰਗੀ ਰਹੇਂਗੀ ਅਤੇ ਅਸੀਂ ਨਹੀਂ ਤੈਨੂੰ ਰੱਖਣਾ।
ਕੀ ਕਹਿੰਦੇ, ਕੀ ਕਿਉਂ ਕਹਿੰਦੇ ਜੀ?
ਉਹ ਇਹੀ ਕਹਿੰਦੇ ਆ ਕਿ ਸਾਡੀ ਕੁੜੀ 'ਤੇ ਮਤਲਬ ਤੁਸੀਂ ਕੋਈ ਚੀਜ਼ਾਂ ਛੱਡਤੀਆਂ, ਤੁਹਾਡੇ ਚਾਚਾ ਚਾਚੀ ਉਹਨੂੰ ਚੰਬੜ ਗਏ ਆ ਅਤੇ ਅਸੀਂ ਤਾਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਹਾਂ।
ਤੁਸੀਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਆ ਤੇ ਉਹ ਕਿਹਨੂੰ ਮੰਨਦੇ ਆ ਜੀ?
ਹਾਂਜੀ, ਉਹ ਕ੍ਰਿਸਚਨ ਹੈਗੇ ਆ ਅਤੇ ਇਸ ਲਈ ਅਤੇ ਉਹ ਮੈਨੂੰ ਕਹਿੰਦੇ ਕਿ ਆਪਣਾ ਧਰਮ ਬਦਲ, ਅਤੇ ਮੈਂ ਨਹੀਂ ਬਦਲਣਾ ਚਾਹੁੰਦੀ।
ਹਾਂਜੀ
ਮੈਂ ਸੋਚਦੀ ਕਿ ਮੈਂ ਆਪਣੇ ਬਾਬਾ ਜੀ ਨੂੰ ਹੀ ਮੰਨਣਾ ਹੈ ਅਤੇ ਇਸ ਲਈ ਅਤੇ ਔਰ ਮੈਨੂੰ ਟਿਕਣ ਨਹੀਂ ਦਿੰਦੇ, ਦਾਜ ਦੇ ਮਿਹਣੇ ਮਾਰਦੇ ਕਿ ਤੇਰੀ ਮਾਂ ਨੇ ਤੈਨੂੰ ਦਾਜ ਨਹੀਂ ਦਿੱਤਾ, ਇਹ ਵਜੋਂ ਆ, ਅਤੇ ਮੁੰਡਾ ਤੰਗ ਪਰੇਸ਼ਾਨ ਕਰਦਾ ਸ਼ਰਾਬ ਪੀ ਕੇ।
ਹਾਂਜੀ। ਤੇ ਮੁੰਡਾ ਤੁਹਾਡੇ ਇੱਥੇ ਘਰ ਆ ਕੇ ਤੁਹਾਡੇ ਮਾਤਾ ਤੇ ਮੰਮੀ ਨੂੰ ਵੀ ਤੰਗ ਪਰੇਸ਼ਾਨ ਕੀਤਾ ਜੀ?
ਹਾਂਜੀ, ਉਹ ਆਏ ਸੀ, ਮੈਨੂੰ ਤਾਂ ਪਤਾ ਨਹੀਂ ਸੀ ਅਤੇ ਮੈਂ ਤਾਂ ਰੱਬ ਵੱਲੋਂ ਆਉਂਦੀ ਪਈ ਸੀ ਸਹੁਰੇ ਤੋਂ, ਅਤੇ ਮੰਮਾ ਦੇ ਕਿਤੇ ਇੱਥੋਂ ਲੈ ਕੇ ਅਤੇ ਪਾਸਟਰ ਜੀ ਦੇ ਘਰੇ ਹੱਥੀਂ ਪਏ ਆ ਅਤੇ ਮੈਨੂੰ ਨਹੀਂ ਸੀ ਪਤਾ।
ਹਾਂਜੀ।
ਮੰਮਾ ਨੇ ਮੈਨੂੰ ਜਦੋਂ ਆਏ, ਮੈਨੂੰ ਦੱਸਿਆ ਕਿ ਇੱਦਾਂ ਮੇਰੇ ਹੱਥੀਂ ਪੈ ਗਏ ਆ, ਅਤੇ ਥਾਣੇ ਰਿਪੋਰਟ ਕੀਤੀ, ਉਹਨਾਂ ਨੇ ਵੀ ਨਹੀਂ ਸਾਡੀ ਗੱਲ ਸੁਣੀ।
ਹੁਣ ਕੀ ਮੰਗ ਕੀ ਕਰਦੇ ਹੋ ਜੀ?
ਮੰਗ ਬਸ ਇਹੀ ਹੈ, ਮੈਂ ਉਹਦੇ ਨਾਲ ਰਹਿਣਾ ਚਾਹੁੰਦੀ ਹਾਂ।
ਹਾਂਜੀ।
ਬਸ ਇਹ ਆ ਕਿ ਮਤਲਬ ਚਲੋ ਜੋ ਵੀ ਆ ਗੱਲ ਮਤਲਬ ਸਹੀ ਹੋ ਜਾਏ ਅਤੇ ਮਾਫੀ ਮੰਗੇ ਮੇਰੀ ਮੰਮੀ ਕੋਲ ਜੋ ਵੀ ਉਹਨੇ ਗਲਤੀ ਕੀਤੀ ਆ, ਅਤੇ ਮੈਂ ਇੱਕ ਧਰਮ ਵਾਲੇ ਮੇਰਾ ਸਾਥ ਦੇ ਦੇਣ, ਮੇਰੀ ਸਪੋਰਟ ਕਰਨ ਕਿ ਮੇਰੇ ਵੱਲ ਦੀ ਗੱਲ ਕਰਨ।
ਤੁਸੀਂ ਜਿਹੜੀ ਅੱਜ ਦੀ ਪ੍ਰੈਸ ਕਾਨਫਰੰਸ ਹੈ, ਉਹਦੇ ਬਾਰੇ ਦੱਸੋ ਜੀ।
ਮੇਰਾ ਨਾਂ ਰਿੰਟੂ।
ਹਾਂਜੀ, ਕਿੱਥੋਂ ਦੇ ਰਹਿਣ ਵਾਲੇ ਜੀ?
ਅਸੀਂ ਮਜੀਠਾ ਰੋਡ।
ਹਾਂਜੀ, ਕੀ ਗੱਲ ਹੋਈ ਜਿਹੜੀ ਅੱਜ ਦੀ ਪ੍ਰੈਸ ਕਾਨਫਰੰਸ?
ਇਹ ਨਾ ਲੁਹਾਰਕਾ ਕਲੋਨੀ 'ਚ ਕੁੜੀ ਵਿਆਹੀ ਸੀ, ਸਾਲ ਹੋ ਗਿਆ।
ਅੱਛਾ ਜੀ, ਅੱਛਾ ਜੀ, ਆਪਣੀ ਲੜਕੀ ਵਿਆਹੀ ਸੀ?
ਹਾਂਜੀ।
ਹਾਂਜੀ।
ਤੇ ਇਹਨਾਂ ਨੇ ਕੁੜੀ ਤੇ ਵੀ ਕਿਸ ਤਰ੍ਹਾਂ ਪਹਿਲਾਂ ਉਹਨੂੰ ਮਾਰਦੇ ਮੁਰਦੇ ਰਹੇ, ਮੁੜ ਕੇ ਇਹਨਾਂ ਨੇ ਇਲਜ਼ਾਮ ਲਾ ਤਾ ਵੀ ਇਹਦੇ ਤੇ ਚੀਜ਼ਾਂ ਲਾਈਆਂ ਨੇ ਮਗਰ।
ਇਹ ਹੁਣ ਕਹਿਣ ਲੱਗੇ ਕਿ ਪਹਿਲੇ ਤੋਂ ਵੀ ਕਹਿ?
ਨਹੀਂ, ਹੁਣ ਕਹਿਣ ਲੱਗੇ ਕੱਲ੍ਹ ਪਰਸੋਂ ਦੇ।
ਅੱਛਾ ਜੀ।
ਤੇ ਮੁੜ ਕੇ ਇੱਥੇ ਪਾਦਰੀ ਕੋਲ, ਮੁੰਡੇ ਵਾਲੇ ਕਹਿੰਦੇ ਪਏ ਆ।
ਮੁੰਡੇ ਵਾਲੇ ਕਹਿੰਦੇ ਪਏ ਆ? ਅੱਛਾ ਜੀ।
ਫਿਰ ਇਹ ਕੁੜੀ ਕੋਲ ਲੈ ਆਏ ਆ ਇੱਥੇ ਪਾਦਰੀ ਕੋਲ ਹੀ, ਤੇ ਉਹ ਮੁੰਡਾ ਆਇਆ।
ਪਾਦਰੀ ਵਾਲੇ ਕਿੱਦਾਂ ਲੈ ਗਏ? ਉਹ ਪਾਦਰੀ ਵੱਲੋਂ ਕੋਈ ਕਰਦੇ ਕਿ ਕਿੱਦਾਂ?
ਉਹ ਆਉਂਦੇ ਸੀ ਚਰਚ ਉਹਨਾਂ ਦੇ।
ਅੱਛਾ, ਉਹ ਚਰਚ ਨੂੰ ਮੰਨਦੇ ਆ?
ਚਰਚ ਨੂੰ ਮੰਨਦੇ ਆ।
ਅੱਛਾ ਜੀ, ਤੁਸੀਂ ਕਿਹਨੂੰ ਮੰਨਦੇ ਹੋ?
ਤੇ ਆਹੀ ਬਾਬਾ ਦੀਪ ਸਿੰਘ ਨੂੰ।
ਅੱਛਾ ਜੀ, ਤੇ ਉਹ ਹੁਣ ਕੀ ਕਹਿੰਦੇ ਆ ਜੀ ਮੁੰਡੇ?
ਉਹ ਕਹਿੰਦੇ ਆ ਵੀ ਤੁਸੀਂ ਆਪਣਾ ਧਰਮ ਬਦਲੋ ਤੇ ਇਹਨੂੰ ਮੰਨੋ, ਚਰਚ ਆਓ।
ਅੱਛਾ ਜੀ। ਅੱਛਾ ਜੀ।
ਅਸੀਂ ਨਹੀਂ ਬਦਲਣਾ ਚਾਹੁੰਦੇ, ਅਸੀਂ ਜਿਹਨੂੰ ਮੰਨਦੇ ਅਸੀਂ ਉਹਨੂੰ ਮੰਨਣਾ।
ਤੇ ਹੁਣ ਉਹਨਾਂ ਹੁਣ ਕੀ ਗੱਲ ਕੀਤੀ ਹੈ ਜਿਹੜਾ ਤੁਹਾਨੂੰ ਲੈ ਕੇ ਗਏ ਪਰਸੋਂ ਜਿਹੜਾ ਲੈ
ਹਾਂਜੀ, ਵਾਲਾ ਲੈ ਗਿਆ ਮੁੰਡੇ, ਪਿਆਰ ਨਾਲ ਬੜਾ ਲੈ ਕੇ ਗਿਆ। ਮੈਂ ਤੇ ਘਰ ਆਪਣੇ ਸਫਾਈਆਂ ਕਰਦੀ ਪਈ ਸੀ, ਕੰਮ ਤੋਂ ਆਈ ਹਾਂ।
ਕਿੱਥੇ ਲੈ ਕੇ ਗਿਆ ਸੀ ਮੁੰਡਾ ਜੀ?
ਉਧਰ ਰਵੀ ਪਾਸਟਰ ਵਾਲੀ।
ਅੱਛਾ ਜੀ, ਫੇਰ ਕੀ ਗੱਲ ਹੋਈ?
ਫੇਰ ਉਹਨੇ ਮੇਰੇ ਗਲੋਂ ਫੜ ਲਿਆ ਵਾ।
ਹਾਂਜੀ।
ਗਲੋਂ ਫੜ ਕੇ ਤੇ ਮੁੜ ਕੇ ਵੀ ਇਸ ਤਰ੍ਹਾਂ ਰੌਲਾ ਰੂਲਾ ਪਾਇਆ, ਗੰਦੀਆਂ ਗੁੰਦੀਆਂ ਗਾਲਾਂ ਕੱਢੀਆਂ, ਮੇਰੇ ਕੱਪੜੇ ਪਾੜੇ ਆ।
ਅੱਛਾ ਜੀ।
ਤੇ ਮੁੜ ਕੇ ਮੈਂ ਆਪਣੇ ਘਰ ਆ ਗਈ ਹਾਂ। ਫਿਰ ਘਰ ਆ ਕੇ ਫਿਰ ਉਹਦਾ ਸਹੁਰਾ ਆਇਆ।
ਹੁਣ ਤੁਸੀਂ ਹਾਂਜੀ।
ਸਹੁਰਾ ਆ ਕੇ ਬੜਾ ਗਲਤ ਮਲਤ ਬੋਲਿਆ, ਸਾਡੀ ਕੁੜੀ ਠੀਕ ਹੋ ਗਈ ਆ, ਇਹ ਆ ਗਈ ਆ ਤੇ ਕੁੜੀ ਸਾਡੀ ਠੀਕ ਹੋ ਗਈ ਆ, ਤੇ ਸਾਨੂੰ ਕੁੜੀ ਚੰਗੀ ਆ, ਸਾਨੂੰ ਨੂੰਹ ਨਹੀਂ ਚੰਗੀ, ਵੀ ਇਹ ਮਰ ਵੀ ਜਾਊ ਤੇ ਸਾਨੂੰ ਕੋਈ ਨਹੀਂ ਹੈਗਾ।
ਅੱਛਾ। ਇਹ ਨਹੀਂ ਗੱਲ ਸਹੁਰੇ ਵੱਲੋਂ ਕੀਤੀ ਗਈ?
ਹਾਂਜੀ, ਸਹੁਰੇ ਨੇ ਇੱਥੇ ਸਾਡੇ ਅੰਦਰ ਬਹਿ ਕੇ ਕੀਤੀ ਹੋਈ ਆ ਗੱਲ।
ਕੀ ਕੀ ਮੰਗ ਕੀ ਕਰਦੇ ਹੋ?
ਅਸੀਂ ਕਿ ਸਾਡਾ ਇਨਸਾਫ ਹੋਣਾ ਚਾਹੀਦਾ ਭਾਜੀ, ਵੀ ਜੋ ਵੀ ਹੁੰਦਾ ਲੜਕੀ ਬਾਰੇ, ਜੋ ਵੀ ਆ। ਲੜਕੀ ਪ੍ਰੈਗਨੈਂਟ ਆ, ਅਗਲਾ ਮਹੀਨਾ ਵਾ। ਹੁਣ ਜਦੋਂ ਵੈਸੇ ਮੌਕਾ ਆਇਆ ਤਾਂ ਹੁਣ ਇਸ ਤਰ੍ਹਾਂ ਕਰਨ ਲੱਗ ਪਏ, ਪੈਸਾ ਧੇਲਾ ਲਾਉਣ ਦੇ ਮਾਰੇ।
ਮਤਲਬ ਜਾਣ ਕੇ ਕਹਿੰਦੇ ਪਏ ਆ?
ਜਾਣ ਕੇ ਕਹਿੰਦੇ ਪਏ ਆ।
ਮੇਨ ਉਹ ਕਹਿੰਦੇ ਪਏ ਕਿ ਆਪਣਾ ਧਰਮ ਬਦਲੋ, ਤੇ ਤੁਸੀਂ ਕਹਿੰਦੇ ਪਏ ਅਸੀਂ ਧਰਮ ਨਹੀਂ ਬਦਲਣਾ।
ਧਰਮ ਬਦਲੋ। ਧਰਮ ਨਹੀਂ ਬਦਲਣਾ।
ਇਸ ਬਾਰੇ ਪੁਲਿਸ ਨੂੰ ਕੰਪਲੇਂਟ ਤੁਹਾਡੇ ਵੱਲੋਂ ਕੀਤੀ ਗਈ ਜੀ?
ਹਾਂਜੀ।
ਪੁਲਿਸ ਵਾਲੇ ਕੀ ਕਹਿੰਦੇ ਆ ਜੀ?
ਉਹਨਾਂ ਕੋਈ ਨਹੀਂ ਸੁਣੀ ਸਾਡੀ ਗੱਲ। ਹਸਬੈਂਡ ਨਹੀਂ ਨਾ ਹੈਗਾ, ਉਹਨੂੰ 15 ਸਾਲ ਹੋ ਗਏ ਗਏ ਨੂੰ। ਤੇ ਮੁੜ ਕੇ ਹਾਂਜੀ, ਮੈਂ ਕੀਤਾ।
ਅੱਛਾ, ਇਹ ਲੜਕੀ ਦਾ ਵਿਆਹ ਤੁਹਾਡੇ ਵੱਲੋਂ ਕੀਤਾ ਗਿਆ ਸੀ? ਤੇ ਤੁਸੀਂ ਕੱਲ ਮਤਲਬ ਇਕੱਲੇ ਰਹਿੰਦੇ ਪਰਿਵਾਰ 'ਚ?
ਇਕੱਲੇ ਪਰਿਵਾਰ 'ਚ।
ਹੁਣ ਤੁਹਾਡੀ ਮਤਲਬ ਕੋਈ ਸੁਣਵਾਈ ਨਹੀਂ ਕਰਦਾ ਪਿਆ।
ਸੁਣਾਈ ਨਹੀਂ ਹੋਈ ਕੁਛ ਨਹੀਂ।
ਹੁਣ ਤੁਸੀਂ ਮੇਨ ਮੰਗ ਕੀ ਕਰਦੇ ਹੋ ਜੀ?
ਅਸੀਂ ਮੰਗ ਕਰਦੇ ਵੀ ਸਾਡੇ ਤੋਂ ਵੱਧ ਤੋਂ ਵੱਧ ਹੋਣਾ ਚਾਹੀਦਾ, ਇਨਸਾਫ ਹੋਣਾ ਚਾਹੀਦਾ ਵਾ ਜੋ ਵੀ ਲੜਕੀ ਵੱਲੋਂ।
ਤੇ ਪੁਲਿਸ ਨੂੰ ਕਿੰਨੀ ਦੇਰ ਹੋ ਗਈ ਤੁਹਾਨੂੰ ਕੰਪਲੇਂਟ ਦਿੱਤੀ ਨੂੰ?
ਪਰਸੋਂ 3 ਦਿਨ ਹੋ ਗਏ ਅੱਜ।
ਤੇ ਹਜੇ ਤੱਕ ਪੁਲਿਸ ਨੇ ਤੁਹਾਡੀ ਕੋਈ ਕੰਪਲੇਂਟ ਕਾਰਵਾਈ ਨਹੀਂ ਕੀਤੀ?
ਨਹੀਂ, ਕੁਛ ਨਹੀਂ। ਨਹੀਂ, ਅੱਜ ਵੀ ਗਏ ਆ ਤਾਂ ਉਹਨਾਂ ਗੋਲ ਮੋਲ ਜੀ ਗੱਲ ਕਰਕੇ 6 ਵਜੇ ਆਇਓ। ਤੇ ਕੋਈ ਗੱਲ ਨਹੀਂ।
ਕੀ ਮੰਗ ਕੀ ਕਰਦੇ ਤੁਸੀਂ ਜੀ ਮੇਨ?
ਅਸੀਂ ਮੇਰੀ ਬੇਟੀ ਦਾ ਇਨਸਾਫ ਹੋਣਾ ਚਾਹੀਦਾ, ਆਪਣੇ ਘਰ ਵਸੇ ਰਸਣ, ਸਾਨੂੰ ਕੋਈ ਨਹੀਂ ਹੈਗਾ। ਬਾਕੀ ਇਹ ਜਿਹੜੇ ਝੂਠ ਸੱਚ ਲਾਉਂਦੇ ਆ, ਸਭ ਗਲਤ ਹੈਗਾ ਉਹਨਾਂ ਦਾ।
ਮੇਨ ਉਹ ਕਹਿੰਦੇ ਕਿ ਤੇ ਧਰਮ ਬਦਲ, ਧਰਮ ਬਦਲ ਕਰਕੇ ਕੁਝ ਕਹਿੰਦੇ ਪਏ, ਤੇ ਤੁਸੀਂ ਉਹ ਕਹਿੰਦੇ ਪਏ ਨਹੀਂ ਬਦਲ।
ਬਦਲਾ, ਹਾਂ। ਅਸੀਂ ਨਹੀਂ ਬਦਲਣਾ, ਤੁਹਾਨੂੰ ਖੁਦ ਪਤਾ ਵੀ ਸਾਡੇ ਘਰ ਜਗ੍ਹਾ ਹੈਗੀ ਆ।
Mummy daddy.
ਤੇ ਇਹ ਪਰਿਵਾਰ ਜਿਹੜਾ ਗੁਰਸਿੱਖੀ ਨਾਲ ਜੁੜਿਆ ਹੋਇਆ, ਤੇ ਇਹਨਾਂ ਨੂੰ ਕਿਤੇ ਕਹਿੰਦੇ ਆ ਵੀ ਤੁਸੀਂ ਚਰਚ ਵਗੈਰਾ ਆਇਆ ਕਰੋ। ਇਹ ਲੜਕੀ ਨਹੀਂ ਚਾਹੁੰਦੀ ਵੀ ਮੈਂ ਬਾਬਾ ਦੀਪ ਸਿੰਘ ਜੀ ਨੂੰ ਮੰਨਦੀ ਹਾਂ ਤੇ ਮੈਂ ਉਹਨਾਂ ਦੇ ਨਾਲ ਹੀ ਰਹਿਣਾ, ਉਹਨਾਂ ਕੋਲ ਹੀ ਰਹਿਣਾ, ਤੇ ਉਹ ਤੋਂ ਸਿਵਾਏ ਮੈਂ ਹੋਰ ਕਿਸੇ ਚੀਜ਼ ਨਹੀਂ ਮੰਨਣਾ। ਬਸ ਇਸੇ ਗੱਲ ਦਾ ਕਲੇਸ਼ ਹੈ। ਪਰਸੋਂ ਇਹਦਾ ਹਸਬੈਂਡ ਕਿਤੇ ਘਰ ਆਇਆ ਆਪਣੀ ਮਦਰ ਇਨ ਲਾ ਕੋ, ਸੱਸ ਕੋ, ਤੇ ਸੱਸ ਨੂੰ ਕਹਿੰਦਾ ਵੀ 2 ਮਿੰਟ ਮੰਮੀ ਆਓ ਮੇਰੇ ਨਾਲ। ਤੇ ਇਹ ਸੋਚਣ ਦੀ ਸੀ ਵੀ ਚੱਲ ਲੜਕੀ ਪ੍ਰੈਗਨੈਂਟ ਹੈਗੀ ਹੈ ਤੇ ਸ਼ਾਇਦ ਕੋਈ ਉਹਦੇ ਬਾਰੇ ਕੋਈ ਗੱਲ ਕਰਨੀ ਹੈ ਪ੍ਰੈਗਨੈਂਟ ਬਾਰੇ। ਇਹ ਵਿਚਾਰੀ ਨਾਲ ਚੱਲ ਗਈ ਹੈ ਤੇ ਇਹਦੇ ਦੱਸਣ ਮੁਤਾਬਕ ਆਇਆ ਵੀ ਮੇਰੇ ਉੱਥੋਂ ਗਲੇ ਨੂੰ ਹੱਥ ਪਾ ਕੇ ਤੇ ਕਹਿੰਦਾ ਸੀ ਵੀ ਇਹ ਚੜੇਲ ਆ ਗਈ ਹੈ, ਇਹ ਕੁੱਤੀ ਆ ਗਈ, ਫਲਾਣ ਆ ਗਈ, ਢੀਂਗ ਆ ਗਈ। ਪਰ ਮੈਂ ਇਹ ਚਾਹੁੰਦਾ ਵੀ ਜੇ ਮਦਰ ਇਨ ਲਾ, ਸੱਸ 'ਚ ਤੇ ਮਾਂ 'ਚ ਕੋਈ ਫਰਕ ਨਹੀਂ ਹੁੰਦਾ, ਤੇ ਜੇ ਇਹਨੂੰ ਜੇ ਚਵਲ ਕਹਿੰਦਾ ਜਾਂ ਕੁੱਤੀ ਕਹਿੰਦਾ ਤਾਂ ਸਮਝੋ ਵੀ ਆਪਣੀ ਮਾਂ ਨੂੰ ਕਿਹਾ। ਵੈਸੇ ਮੈਂ ਇਸ ਗੱਲ ਨੂੰ ਵੈਸੇ ਚੰਗਾ ਨਹੀਂ ਸਮਝਦਾ, ਮਾੜੀ ਗੱਲ ਏ। ਬਾਕੀ ਦੂਜਾ ਨੰਬਰ, ਮੈਂ ਸਾਰੇ ਧਰਮਾਂ ਦਾ ਸਤਿਕਾਰ ਕਰਦਾ, ਮੈਂ ਕਿਸੇ ਧਰਮ ਦੇ ਖਿਲਾਫ ਬੋਲਣਾ ਨਹੀਂ ਚਾਹੁੰਦਾ, ਪਰ ਮੈਂ ਇਹ ਚਾਹੁੰਦਾ ਵੀ ਜਿਹੜਾ ਆਹ ਕੰਮ ਹੈ ਜਿਹੜਾ ਵੀ ਤੁਸੀਂ ਧਰਮ ਪਰਿਵਰਤਨ ਕਰੋ, ਮੈਨੂੰ ਇਹ ਗੱਲ ਚੰਗੀ ਨਹੀਂ ਲੱਗੀ। ਇਸ ਗੱਲ ਨੂੰ ਉਹ ਸੋਚਣ ਤੇ ਇਸ ਗੱਲ ਤੋਂ ਸੁਚੇਤ ਕਰਨ। ਬਾਕੀ ਇਸ ਕੁੜੀ ਨੂੰ ਇਸ ਵੇਲੇ ਜਿਹੜੀ ਇਹ ਪੋਜੀਸ਼ਨ ਹੈ, ਇਹ ਡਿਲੀਵਰੀ ਕੇਸ ਹੋਣ ਵਾਲਾ, ਤੇ ਆਪਾਂ ਬਹਾਨੇ ਬਹਾਨੇ ਲੜ ਕੇ ਕੁੜੀ ਨੂੰ ਇੱਥੇ ਭੇਜਣ ਡਏ ਆ, ਤੇ ਉਹ ਚੰਗੀ ਗੱਲ ਨਹੀਂ ਹੈਗੀ। ਇਹ ਆਪਣੇ ਘਰ ਹੱਸੇ ਵਸੇ, ਸਾਨੂੰ ਤੇ ਇਸੇ ਗੱਲ ਦਾ ਚਾਅ ਹੈ ਜੀ, ਇਸੇ ਗੱਲ ਦੀ ਖੁਸ਼ੀ ਹੈ।
ਇੱਕ ਇੱਕ ਚਾਚਾ ਜੀ ਇਹਦੇ ਵਿੱਚ ਆ ਚੁੱਕੇ ਨੇ।
ਨਹੀਂ, ਚਾਚਾ ਜੀ ਇਹਦੇ ਮਰਿਆਂ ਨੂੰ ਤੇ ਹੋ ਗਏ 15 ਸਾਲ।
ਚਾਚੇ ਨੂੰ ਮਰੇ ਨੂੰ ਹੋ ਗਏ 14-15 ਸਾਲ, ਵਿਆਹ ਨੂੰ ਹੋਇਆ ਉਹਦਾ 1 ਸਾਲ, ਤੇ ਇਹਦੀ ਨਨਾਣ ਵਿੱਚ ਚਾਚਾ ਕਿੱਥੋਂ ਭੂਤ ਬਣ ਕੇ ਚੰਬੜ ਗਿਆ ਜੀ? ਇਹਦੇ ਅੰਧ ਵਿਸ਼ਵਾਸੀ ਲੋਕ ਜਿਹੜੇ ਆ, ਮੈਂ ਇਸ ਗੱਲਾਂ ਨੂੰ ਮੈਂ ਨਹੀਂ ਮੰਨਦਾ, ਜਿਹੜੇ ਆ ਕੋਈ ਪੀਰਾਂ ਫਕੀਰਾਂ ਜਾਂ ਕੋਈ ਇਹੋ ਜਿਹੇ ਕੰਮ ਕਰਦੇ ਆ, ਉਹਨਾਂ 'ਚ ਅੰਧ ਵਿਸ਼ਵਾਸ ਹੁੰਦੇ ਇਹ ਚੀਜ਼ਾਂ ਦੇ। ਬਾਕੀ ਮੈਂ ਇਸ ਚੀਜ਼ਾਂ ਨਹੀਂ ਮੰਨਦਾ। ਚਾਚੇ ਦਾ 15 ਸਾਲ ਪਹਿਲਾਂ ਤੇ ਉਹਨਾਂ ਨਾਲ ਲੈਣਾ ਦੇਣਾ ਕੋਈ ਨਹੀਂ ਸੀ, ਤੇ ਚਾਚਾ ਮਰਿਆ 14 ਸਾਲਾਂ ਬਾਅਦ ਇਹਨਾਂ ਘਰ ਆ ਕੇ ਚੰਬੜਨਾ ਸੀ। ਬਾਕੀ ਇਹ ਗਲਤ ਗੱਲਾਂ, ਇਸ ਗੱਲਾਂ ਨੂੰ ਸੁਚੇਤ ਰਹੋ, ਇਸ ਗੱਲਾਂ ਤੋਂ ਪਰਹੇਜ਼ ਕਰੋ। ਆਪਣੀ ਧੀ ਹੀਰੇ ਵਰਗੀ ਧੀ, ਇਹਨੂੰ ਘਰ ਵਸਾਓ, ਇਹੋ ਜਿਹੀਆਂ ਗੱਲਾਂ ਚੰਗੀਆਂ ਨਹੀਂ ਲੱਗਦੀਆਂ।
ਉਧਰ ਪੁਲਿਸ ਅਧਿਕਾਰੀ ਨੇ ਜੋ ਕਿਹਾ ਉਹ ਵੀ ਸੁਣ ਲਓ।
ਇਹਨਾਂ ਇੱਕ ਦਰਖਾਸਤ ਰੀਟਾ ਵਾ ਵਾਸੀ ਇੰਦਰਾ ਕਲੋਨੀ ਦੀ, ਹਰਬੰਸ ਨਲਕਾ ਵਾਲੇ ਦੀ ਗਲੀ ਹੈ, ਮਜੀਠਾ ਰੋਡ amritsar ਤੋਂ, ਉਹਨੇ ਦਿੱਤੀ ਵੀ ਉਹਦੀ ਲੜਕੀ ਰਮਨਦੀਪ ਕੌਰ ਜਿਹੜੀ ਆ ਉਹ ਕਿੱਥੇ ਲੁਹਾਰਕਾ ਰੋਡ 'ਤੇ ਕਿਸੇ ਸਾਜਨ ਨਾਮ ਦੇ ਲੜਕੇ ਨਾਲ ਵਿਆਹੀ ਹੋਈ ਹੈ ਔਰ ਉਹ ਇਸ ਟਾਈਮ ਪ੍ਰੈਗਨੈਂਟ ਹੈ। ਲੇਕਿਨ ਉਹ ਦੋਵਾਂ ਜੀਆਂ ਦੇ ਵਿੱਚ ਕਾਫੀ ਜਿਹੜਾ ਤਕਰਾਰ ਚੱਲ ਰਿਹਾ ਵਾ ਕਿ ਉਹ ਇੱਕ ਜਿਹੜਾ ਇਹਦਾ ਲੜਕੀ ਦਾ ਘਰ ਵਾਲਾ ਵਾ ਉਹ ਇੱਕ ਈਸਾਈ ਧਰਮ ਨਾਲ ਲਿੰਕਡ ਹੈ, ਜਦੋਂ ਕਿ ਇੱਕ ਸਿੱਖ ਧਰਮ ਨਾਲ ਲਿੰਕਡ ਆ। ਦੋਵਾਂ ਦੀ ਆਪਸ ਵਿੱਚ ਮਤਭੇਦ ਚੱਲ ਰਿਹਾ, ਜਿਸ ਕਰਕੇ ਇਹਨਾਂ ਦੇ ਆਪਸ ਵਿੱਚ ਤਕਰਾਰਬਾਜ਼ੀ ਕਰਨ ਕੱਲ੍ਹ ਕਾਫੀ ਮਰੀ ਤੂੰ ਤੂੰ ਮੈਂ ਮੈਂ ਹੋਈ, ਜਿਹਦੇ ਸੰਬੰਧ ਦਰਖਾਸਤ ਮਿਲੀ ਗਈ, ਏਸੀ ਕਿਰਪਾਲ ਸਿੰਘ ਜਿਹੜੀ ਪੜਤਾਲ ਕਰ ਰਿਹਾ ਔਰ ਮੇਰੇ ਨੋਟਿਸ ਵਿੱਚ ਵੀ ਆਇਆ ਵਾ ਔਰ ਮੈਂ ਵੀ ਦੋਵਾਂ ਪਾਰਟੀਆਂ ਨੂੰ ਕਾਲ ਕੀਤੀ ਹੋਈ ਹੈ। ਦਰਖਾਸਤੀ ਪਾਰਟੀ ਨੂੰ ਮੈਂ ਸਵੇਰੇ 12 ਵਜੇ ਬੁਲਾਇਆ ਵਾ ਤੇ ਪਲੱਸ ਦੂਜੇ ਨੰਬਰ 'ਤੇ ਇਹਨਾਂ ਦੇ ਜਿਹਦੇ 'ਚ ਜੋ ਵੀ ਤਕਰਾਰ ਹੋਏਗਾ ਉਹਦੀ ਮੌਜੂਦਗੀ ਨਾਲ ਤਫਤੀਸ਼ ਕਰਕੇ ਜੋ ਬਣਦੀ ਕਾਰਵਾਈ ਕੀਤੀ ਜਾਏਗੀ ਜੀ।
ਧਰਮ।
ਐਸੀ ਵੇਖੋ, ਅਲੱਗ-ਅਲੱਗ ਧਰਮ ਬੇਸ਼ੱਕ ਹੋ ਸਕਦਾ ਹੈ, ਲੇਕਿਨ ਵਿਚਾਰਧਾਰਾ ਸਾਰੇ ਧਰਮਾਂ ਦੀ ਇੱਕ ਹੀ ਹੈ। ਕੋਈ ਕਿਸੇ ਕਿਸਮ ਦਾ ਕੋਈ ਕਿਸੇ ਧਰਮ ਦੇ ਵਿੱਚ ਕੋਈ ਮਜਬੂਰ ਕਰਨ ਦੀ ਕੋਸ਼ਿਸ਼ ਕਰਦਾ, ਦੌਰਾਨੇ ਤਫਤੀਸ਼ ਇਹੋ ਜਿਹੀ ਗੱਲ ਸਾਹਮਣੇ ਆਏਗੀ ਤਾਂ ਉਹਦੇ ਖਿਲਾਫ ਜੋ ਬਣਦੀ ਕਾਰਵਾਈ ਕੀਤੀ ਜਾਊਗੀ।
ਸਰ, ਲੜਕੀ ਕਹਿੰਦੀ ਮੈਂ ਬਾਬਾ ਦੀਪ ਸਿੰਘ ਨੂੰ ਮੰਨਦੀ ਹਾਂ ਤੇ ਉਹ ਕਹਿੰਦੀ ਤੁਸੀਂ ਕ੍ਰਿਸਚਨ ਭਾਈਚਾਰੇ ਨੂੰ ਮੰਨਦੇ ਹੋ।
ਵੇਖੋ, ਜੋ ਕਿਸੇ ਦਾ ਕਹਿਣਾ ਇਹ ਕੰਪਲੇਨੈਂਟ ਦੇ ਮਤਲਬ ਕਿ ਦੋਸ਼ ਨੇ, ਇਹ ਜਦੋਂ ਉਹਦੇ ਘਰ ਵਾਲਾ ਸਾਹਮਣੇ ਆਏਗਾ ਉਹ ਕੰਪਲੇਂਟ ਦੇ ਦੋਸ਼ ਜਿਹੜੇ ਆ ਉਹਨਾਂ ਨੂੰ ਵੈਰੀਫਾਈ ਕੀਤਾ ਜਾਏਗਾ, ਜੋ ਐਲੀਗੇਸ਼ਨ ਹੋਣਗੇ ਉਹਨਾਂ ਨੂੰ ਵੈਰੀਫਾਈ ਕਰਕੇ ਜੋ ਕਾਰਵਾਈ ਕੀਤੀ ਜਾਏਗੀ।
ਪੁਲਿਸ ਅਧਿਕਾਰੀ ਦਾ ਕਹਿਣਾ ਹੈ ਕਿ ਦੋਵੇਂ ਧਿਰਾਂ ਦੇ ਬਿਆਨ ਦਰਜ ਕਰਕੇ ਜਾਂਚ ਕੀਤੀ ਜਾਵੇਗੀ ਤੇ ਫਿਰ ਉਸ ਮੁਤਾਬਿਕ ਅਗਲੀ ਕਾਰਵਾਈ ਕੀਤੀ ਜਾਵੇਗੀ। ਸੋ ਦੋਸਤੋ, ਤੁਹਾਡੇ ਇਸ ਬਾਰੇ ਕੀ ਵਿਚਾਰ ਨੇ? ਆਪਣੀ ਰਾਏ ਕਮੈਂਟ ਬਾਕਸ ਵਿੱਚ ਜ਼ਰੂਰ ਸਾਂਝੀ ਕਰਿਓ। Haqeeqat TV Punjabi ਲਈ amritsar ਤੋਂ ਹਰਜੀਤ ਗਰੇਵਾਲ ਦੀ ਰਿਪੋਰਟ।